ਕਿ ਦੁਨੀਆ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨਾਲ ਸੰਬੰਧਿਤ ਜੇ ਕੋਈ ਐਸੀ ਇਮਾਰਤ ਸਹੀ ਸਲਾਮਤ ਹੈ। ਹਾਂ, ਇਹ ਉਹੀ ਪਲੰਘ ਹੈ ਜਿਹਤੇ ਬਹਿ ਕੇ ਮਹਾਰਾਜ ਨੇ ਪ੍ਰਸ਼ਾਦਾ ਛਕਿਆ ਸੀਗਾ।
ਕੀ ਇਤਿਹਾਸ ਹੈ ਜੀ?
ਜਿਸ ਵੇਲੇ ਪਾਤਸ਼ਾਹ ਮੁਕਤਸਰ ਦੀ ਜੰਗ ਤੋਂ ਵਿਹਲੇ ਹੋ ਕੇ ਦਮਦਮਾ ਸਾਹਿਬ ਆਉਂਦੇ ਆ, ਤੇਰਾ ਪੁੱਤਰ ਤਾਂ ਮਾਤਾ ਇਹੀ ਆ, ਬਾਬਾ ਸੰਗੂ ਸਿੰਘ, ਜੋ ਝੋਲੀ ਪਾ ਤੇ ਇੱਥੋਂ ਕੋਈ ਪੁੱਤਰ ਬਿਨਾਂ ਖਾਲੀ ਨਹੀਂ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾ ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਇਹ ਉਹ ਪਾਵਨ ਪਵਿੱਤਰ ਸਥਾਨ ਹਨ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਸੁੰਦਰ ਕੌਰ ਜੀ ਆਏ ਸਨ। 18 ਜੇਠ ਤੋਂ ਲੈ ਕੇ 26 ਜੇਠ ਤੱਕ ਗੁਰੂ ਸਾਹਿਬ ਜੀ ਇਸ ਪਾਵਨ ਪਵਿੱਤਰ ਸਥਾਨਾਂ ਤੇ ਰਹੇ ਸਨ। ਮਾਈ ਦੇਸਾ ਜੀ ਦੀ ਪ੍ਰੇਮਾ ਭਗਤੀ ਕਰਕੇ ਗੁਰੂ ਸਾਹਿਬ ਜੀ ਇਸ ਪਿੰਡ ਵਿੱਚ ਆਏ ਸਨ। ਮਾਈ ਦੇਸਾ ਜੀ ਵੱਲੋਂ ਪ੍ਰਸਾਦਾ ਤਿਆਰ ਕੀਤਾ ਗਿਆ, ਸਤਿਗੁਰਾਂ ਨੇ ਬੜੇ ਪਿਆਰ ਨਾਲ ਛਕਿਆ। ਮਾਤਾ ਦੇਸਾ ਜੀ ਦੀ ਅੰਸ਼ ਵੰਸ਼ ਚੋਂ ਅੱਜ ਵੀ ਨੌਵੀਂ ਪੀੜ੍ਹੀ ਗੁਰੂ ਸਾਹਿਬ ਜੀ ਦੀਆਂ ਆਖਰੀ ਨਿਸ਼ਾਨੀਆਂ ਸਾਂਭ ਸੰਭਾਲ ਕਰਕੇ ਰੱਖ ਰਹੀ ਹੈ। ਗੁਰਦੁਆਰਾ ਬੁਰਜ ਸਾਹਿਬ ਜੀ ਦੇ ਮੁੱਖ ਸੇਵਾਦਾਰ ਸੰਤ ਬਾਬਾ ਜਸਵੀਰ ਸਿੰਘ ਜੀ ਦੇ ਬਚਨਾਂ ਤੋਂ ਤੁਹਾਨੂੰ ਅੱਜ ਪੂਰਾ ਇਤਿਹਾਸ ਸਰਵਣ ਕਰਵਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਜਸਵੀਰ ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ, ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ਼ ਪੰਜਾਬ। ਆਓ ਗੁਰਮੁਖ ਪਿਆਰਿਓ, ਇਹ ਗੁਰਮੁਖ ਪਿਆਰਿਆਂ ਦੀ ਟੀਮ ਅੱਜ ਇਸ ਨਗਰ ਦੇ ਵਿੱਚ ਪਹੁੰਚੀ ਹੈ। ਇੱਥੇ ਜੀ ਦੀਆਂ ਇਲਾਹੀ ਬਖਸ਼ਿਸ਼ਾਂ ਨੇ, ਬੜੀਆਂ ਬਰਕਤਾਂ ਨੇ, ਉਹਨਾਂ ਦੀਆਂ ਸਾਰੀਆਂ ਨਿਸ਼ਾਨੀਆਂ ਨੇ, ਉਹਦੇ ਵੀ ਤੁਹਾਨੂੰ ਦਰਸ਼ਨ ਦਿਦਾਰੇ ਕਰਾਏ ਜਾਣਗੇ। ਇਹ ਜਿਹੜਾ ਨਗਰ ਹੈ ਇਸ ਵੱਲੋਂ ਬੜਾ ਭਾਗਾਂ ਵਾਲਾ ਹੈ। ਦੁਨੀਆ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨਾਲ ਸੰਬੰਧਿਤ, ਮਾਤਾ ਸਾਹਿਬ ਕੌਰ ਸੁੰਦਰ ਕੌਰ ਨਾਲ ਸੰਬੰਧਿਤ ਜੇ ਕੋਈ ਐਸੀ ਇਮਾਰਤ ਸਹੀ ਸਲਾਮਤ ਹੈ, ਹੂਬਹੂ ਅੱਜ ਉਸੇ ਤਰ੍ਹਾਂ ਹੈ, ਤਾਂ ਉਹ ਮਾਈ ਦੇਸਾਂ, ਜਿੱਥੇ ਦੇਸਾਂ ਵਿਦੇਸਾਂ ਤੋਂ ਸੰਗਤਾਂ ਆ ਕੇ ਦਰਸ਼ਨ ਦਿਦਾਰੇ ਕਰਦੀਆਂ। ਆਪਾਂ ਇਹਦੇ ਇਤਿਹਾਸ ਦੀ ਸਾਂਝ ਪਾਉਣੇ ਆ। ਇੱਥੋਂ ਦੇ ਰਹਿਣ ਵਾਲੇ ਮਾਈ ਦੇਸਾਂ ਬੜਾ ਹੀ ਪਿਆਰ ਕਰਦੇ ਸੀ। ਅਨੰਦਪੁਰ ਸਾਹਿਬ ਜਾ ਕੇ ਸੇਵਾ ਕਰਨੀ, ਸਿਮਰਨ ਕਰਨਾ, ਕਈ ਕਈ ਮਹੀਨੇ ਰਹਿ ਕੇ ਆਉਣੇ। ਤੇ ਇੱਕ ਸਮਾਂ ਆਇਆ ਜਦੋਂ ਘਰ ਵਾਲਾ ਚੜ੍ਹਾਈ ਕਰ ਗਿਆ ਤਾਂ ਸਰੀਕੇ ਕਬੀਲੇ ਨੇ ਉਹਨਾਂ ਨੂੰ ਅਲੱਗ ਕੀਤਾ, ਇੱਕ ਕੋਠੜੀ ਦੇਤੀ ਜਿਹਨੂੰ ਅੱਜ ਬੁਰਜ ਸਾਹਿਬ ਕਹਿੰਦੇ ਆ, ਜਿਹਦੇ ਉੱਤੇ ਉਦੋਂ ਚੁਬਾਰਾ ਸੀ। ਇਹ ਜਿੱਥੇ ਪਾਠ ਕਰਨਾ, ਸਿਮਰਨ ਕਰਨਾ, ਉੱਥੇ ਇੱਕ ਅਰਦਾਸ ਕਰਨੀ ਕਿ ਕਲਗੀਆਂ ਵਾਲੇ ਪਾਤਸ਼ਾਹ ਮੇਰੇ ਬਾਪੂ, ਮੈਂ ਤਾਂ ਨਹੀਂ ਆ ਸਕਦੀ ਤੁਹਾਡੇ ਕੋਲ ਅਨੰਦਪੁਰ ਸਾਹਿਬ, ਜਾਂ ਸੁਣ ਰਹੇ ਹਾਂ ਕਿ ਜੰਗਾਂ ਯੁੱਧਾਂ ਦਾ ਸਮਾਂ, ਪਤਾ ਨਹੀਂ ਤੁਸੀਂ ਕਿੱਥੇ ਹੋਵੋਗੇ, ਤੁਸੀਂ ਜ਼ਰੂਰ ਮੇਰੇ ਘਰ ਚਰਨ ਪਾਇਓ। ਇਹ ਭਾਵਨਾ ਰੱਖ ਕੇ ਰੋਜ਼ ਨਹੀਂ ਤੇ ਉਹਨਾਂ ਦੀ ਸਹੇਲੀ ਅਤੀਸੋ ਨੇ ਆ ਕੇ ਕੋਈ ਨਾ ਕੋਈ ਖਬਰਸਾਰ ਦੇਣੀ ਕਿ ਮੈਂ ਆਹ ਸੁਣ ਕੇ ਆਈ ਹਾਂ। ਜਦੋਂ ਮਨ ਨੂੰ ਅੰਦਰੋਂ ਹੁਲਾਰ ਆਉਣ ਲੱਗਿਆ ਕਿ ਪਾਤਸ਼ਾਹ ਜ਼ਰੂਰ ਆਉਣਗੇ, ਤਾਂ ਇੱਕ ਖੇਸ ਤਿਆਰ ਕੀਤਾ ਬੁਣ ਕੇ ਵੀ ਆਪਾਂ ਦੋਨੋਂ ਸਹੇਲੀਆਂ ਇਹ ਖੇਸ ਭੇਟਾ ਕਰਾਂਗੇ। ਕੁਛ ਭਟਾਵਾਂ ਇਕੱਤਰ ਕੀਤੀਆਂ ਕਿ ਪਾਤਸ਼ਾਹ ਦੇ ਚਰਨਾਂ 'ਚ ਭੇਟਾ ਕਰਾਂਗੇ, ਤੇ ਰੋਜ਼ ਇਹ ਸੇਵਾ ਸਿਮਰਨ ਆਪਦਾ ਜਾਰੀ ਰੱਖਿਆ।
ਜਿਸ ਵੇਲੇ ਪਾਤਸ਼ਾਹ ਮੁਕਤਸਰ ਦੀ ਜੰਗ ਤੋਂ ਵਿਹਲੇ ਹੋ ਕੇ ਦਮਦਮਾ ਸਾਹਿਬ ਆਉਂਦੇ ਆ, ਬਾਬਾ ਡੱਲਾ ਸਿੰਘ ਦੇ ਘਰ ਬਰਾਜਦੇ ਆ, ਉਦੋਂ ਇੱਥੋਂ ਇਸ ਨਗਰ ਦੇ ਚੌਧਰੀ ਰਾਮਾ, ਫੱਤਾ, ਬਖਤਾ, ਤਖਤਾ ਜਾ ਕੇ ਦਰਸ਼ਨ ਦਿਦਾਰੇ ਕਰਦੇ ਆ ਤੇ ਪਾਤਸ਼ਾਹ ਬੜੇ ਖੁਸ਼ ਹੁੰਦੇ ਆ ਕਿ ਭਾਈ ਭਗਤੂ ਦੀ ਅੰਸ਼ ਵੰਸ਼ ਦੇ ਵਿੱਚੋਂ ਗੁਰਮੁਖ ਪਿਆਰੇ ਆਏ ਆ। ਤੇ ਉਹ ਬੇਨਤੀ ਕਰਦੇ ਆ, ਪਾਤਸ਼ਾਹ ਸਾਡੇ ਤਾਏ ਨੇ ਬੜੀ ਭੁੱਲ ਕੀਤੀ, ਜਿਹੜਾ ਖਾਲਸਾ ਹੋਣ ਤੋਂ ਫੌਜੀ ਬਣਨ ਤੋਂ ਜਵਾਬ ਦੇ ਗਿਆ, ਅਸੀਂ ਉਹਦੀ ਮਾਫੀ ਮੰਗਦੇ ਹਾਂ, ਅਸੀਂ ਫੌਜ 'ਚ ਭਰਤੀ ਹੋਣ ਲਈ ਤਿਆਰ ਹਾਂ। ਤੇ ਸਤਿਗੁਰਾਂ ਨੇ ਬੜੀ ਖੁਸ਼ੀ ਦੇ ਨਾਲ ਉਹਨਾਂ ਨੂੰ ਸੰਕਲਪ ਦਵਾਇਆ, ਖੰਡੇ ਦੀ ਪੌਲ ਛਕਾਈ, ਖਾਲਸਾ ਫੌਜ ਦੇ ਵਿੱਚ ਉਹਨਾਂ ਨੂੰ ਭਰਤੀ ਕੀਤਾ। ਭਾਈ ਰਾਮ ਸਿੰਘ, ਭਾਈ ਫਤਿਹ ਸਿੰਘ, ਭਾਈ ਬਖਤ ਸਿੰਘ, ਤਖਤ ਸਿੰਘ ਨਾਂ ਰੱਖੇ ਤੇ ਜਿਹੜੇ ਨਾਲ ਸਿੰਘ ਗਏ ਸੀ ਇਲਾਕੇ ਦੇ ਉਹਨਾਂ ਨੂੰ ਵੀ ਖੰਡੇ ਦੀ ਪੌਲ ਛਕਾਈ ਗਈ। ਤਾਂ ਪਾਤਸ਼ਾਹ ਨੇ ਬਚਨ ਕੀਤਾ, ਰਾਮ ਸਿੰਘ ਤੁਸੀਂ ਦਰਸ਼ਨ ਦਿਦਾਰੇ ਕਰ ਲਏ ਆ, ਸਾਨੂੰ ਬੈਰਾਗਣ ਰੂਹ ਚੇਤੇ ਕਰਦੀ, ਅਸੀਂ ਤੁਹਾਡੇ ਨਗਰ ਆਉਣਾ ਹੈ, ਚੱਲ ਕੇ ਤਿਆਰੀਆਂ ਕਰੋ। ਤਾਂ ਰਾਮ ਸਿੰਘ ਇਤਿਹਾਸ ਦਾ ਲੇਖ ਹੈ, ਕਹਿੰਦਾ ਪਾਤਸ਼ਾਹ ਸਾਡੇ ਕੋਈ ਦੇਖਣ ਵਾਲੀ ਜਾਂ ਐਸੀ ਤਾਂ ਜਗ੍ਹਾ ਨਹੀਂ ਹੈ, ਜੇਠ ਦਾ ਮਹੀਨਾ, ਤੁਹਾਨੂੰ ਤਕਲੀਫ ਬਹੁਤ ਹੋਣੀ ਆ, ਵੱਡੇ ਵੱਡੇ ਟਿੱਬੇ ਹਨੇਰੀਆਂ ਉੱਠਦੀਆਂ। ਪਾਤਸ਼ਾਹ ਦੇਖ ਗਏ ਕਿ ਗੁਰੂ ਸਿੱਖ ਦੇ ਮਨ ਦੀ ਭਾਵਨਾ ਕਿ ਇਹਨੂੰ ਆਏ ਆ ਮੈਂ ਕਿੱਥੇ ਬਹਾਵਾਂਗਾ। ਪਾਤਸ਼ਾਹ ਕਹਿੰਦੇ ਰਾਮ ਸਿੰਘ ਤੈਨੂੰ ਤਿਆਰੀ ਦਾ ਟਾਈਮ ਦਿੱਤਾ, ਜਾ ਕੇ ਤਿਆਰੀਆਂ ਕਰੋ ਤੇ ਸਾਨੂੰ ਦੱਸੋ। ਤੇ ਫਿਰ ਉਹਨਾਂ ਨੇ ਆ ਕੇ ਨਗਰ 'ਚ ਦੱਸਿਆ ਵੀ ਪਾਤਸ਼ਾਹ ਨੇ ਬੜੇ ਖੁਸ਼ ਹੋ ਕੇ ਬਚਨ ਕੀਤੇ ਆ। ਜਦੋਂ ਉਹਨੇ ਨਗਰ 'ਚ ਗੱਲ ਕੀਤੀ ਤਾਂ ਬੀਬੀ ਅਤੀਸੋ ਨੇ ਜਾ ਕੇ ਦੱਸਿਆ ਮਾਈ ਦੇਸਾਂ ਨੂੰ ਕਿ ਆਹ ਜਿਹੜੇ ਬਚਨ ਵਰਤੇ ਆ, ਮੇਰਾ ਦਿਲ ਕਹਿੰਦਾ ਕਿ ਤੇਰੇ ਲਈ ਵਰਤੇ ਆ ਬੈਰਾਗਣ ਰੂਹ, ਕਿਉਂਕਿ ਛੋਟਾ ਜਿਹਾ ਪਿੰਡ ਆ, 10 ਕੁ ਘਰ ਹੈ, ਮੈਨੂੰ ਪਤਾ ਵੀ ਹੋਰ ਤਾਂ ਇੰਨਾ ਕੋਈ ਚੇਤੇ ਨਹੀਂ ਕਰਦਾ ਜਿੰਨਾ ਤੂੰ ਕਰਦੀ ਆਂ ਤੇ ਜਾਂਦੀ ਰਹੀ ਐ। ਤਾਂ ਮਾਤਾ ਨੂੰ ਵੀ ਹੌਸਲਾ ਹੁੰਦਾ। ਤਾਂ ਨਗਰ ਸਾਰਾ ਰਲ ਮਿਲ ਕੇ, ਜਿਵੇਂ ਅੱਗੇ ਪਿੰਡਾਂ 'ਚ ਹੁੰਦਾ ਕਿ ਮੀਂਹ ਦਾ ਪਾਣੀ ਇਕੱਤਰ ਕਰਕੇ ਸੰਗਤਾਂ ਉੱਥੇ ਪਾਣੀ ਨੂੰ ਸਾਂਭਦੀਆਂ, ਆਪ ਵਰਤਦੀਆਂ। ਛਪੜੀ ਦਾ ਕਿਨਾਰਾ ਸੀ, ਬੋਹੜ ਪਿੱਪਲ ਸੀਗੇ ਬਹੁਤ ਜ਼ਿਆਦਾ, ਉੱਥੇ ਕਾਠ ਦਾ ਬੰਗਲਾ ਤਿਆਰ ਕੀਤਾ। ਸੁੰਦਰ ਬੰਗਲਾ ਤਿਆਰ ਕਰਕੇ 18 ਜੇਠ ਵਾਲੇ ਦਿਨ ਜਾ ਕੇ ਪਾਤਸ਼ਾਹ ਨੂੰ ਸੁਬਾਹ ਜਾ ਕੇ ਬੇਨਤੀ ਕੀਤੀ, ਪਾਤਸ਼ਾਹ ਸਾਡੇ ਵੱਲੋਂ ਤਿਆਰੀ ਹੈ। ਤੇ ਪਾਤਸ਼ਾਹ ਨੇ ਇਸ ਭਾਈ ਡੱਲ ਸਿੰਘ ਹੋਰਾਂ ਨਾਲ ਸਾਰਿਆਂ ਨਾਲ ਮਸ਼ਵਰਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਪਾਤਸ਼ਾਹ ਤੁਸੀਂ ਕਈ ਵਾਰ ਬਠਿੰਡੇ ਕਿਲ੍ਹੇ ਦਾ ਜ਼ਿਕਰ ਕੀਤਾ, ਆਪਾਂ ਕਿਲ੍ਹੇ ਵੀ ਹੋ ਆਵਾਂਗੇ, ਚਲੋ ਸਾਰੇ ਚੱਲੀਏ। ਫਿਰ ਜਥੇ ਸਮੇਤ ਮਾਤਾ ਸੁੰਦਰ ਕੌਰ ਸਾਹਿਬ ਕੌਰ ਸਮੇਤ ਪਾਤਸ਼ਾਹ ਸ਼ਾਮ ਤੱਕ ਇਸ ਨਗਰ ਚ ਆਏ 18 ਜੇਠ ਵਾਲੇ ਦਿਨ। ਇੱਕ ਰਾਤ ਉੱਥੇ ਬਰਾਜੇ। ਜਦੋਂ ਆ ਕੇ ਆਥਣੇ ਬਰਾਜਦੇ ਆ, ਸੋਹਣੀਆਂ ਹਵਾਵਾਂ ਵਗਦੀਆਂ। ਪਾਤਸ਼ਾਹ ਬੜੇ ਰਾਮ ਸਿਆਂ, ਤੂੰ ਤਾਂ ਕਹਿੰਦਾ ਸੀ ਸਾਡੇ ਨਗਰ 'ਚ ਗਰਮੀ ਬਹੁਤ ਹੈ, ਸਾਨੂੰ ਤਾਂ ਜਮਨਾ ਦੇ ਕਿਨਾਰੇ ਜੈਸਾ ਲੱਗ ਰਿਹਾ ਇੱਥੇ ਆ ਕੇ, ਸਾਨੂੰ ਤਾਂ ਸਾਡਾ ਪੌਂਟਾ ਸਾਹਿਬ ਚੇਤੇ ਆ ਗਿਆ। ਬੜਾ ਮਹਾਰਾਜ ਨੇ ਖੁਸ਼ੀ ਮਨਾਈ ਤੇ ਉੱਥੇ ਪਹਿਲੀ ਰਾਤ ਗੁਜ਼ਾਰੀ। ਉਦੋਂ ਬਾਅਦ ਦੂਸਰੇ ਦਿਨ ਪਾਤਸ਼ਾਹ ਤਿਆਰਾ ਕਰਦੇ ਆ ਵੀ ਚੌਧਰੀ ਚੱਲ ਤੇਰੇ ਘਰ ਚੱਲੀਏ। ਜਦੋਂ ਇੱਧਰ ਨੂੰ ਆਉਂਦੇ ਆ ਤਾਂ ਮਾਈ ਦੇਸਾਂ ਨੂੰ ਪਤਾ ਲੱਗਦਾ ਕਿ ਪਾਤਸ਼ਾਹ ਆ ਰਹੇ ਆ ਤੇ ਮਾਤਾ ਖੇਸ ਹੱਥ 'ਚ ਲੈ ਕੇ ਖੜ ਜਾਂਦੀ ਆ ਬੂਹੇ ਦੇ ਨਾਲ ਪਿਛਲੇ ਪਾਸੇ ਕਿ ਮੈਂ ਦਰਸ਼ਨ ਕਰ ਲਵਾਂ ਇੱਕ ਵਾਰੀ। ਤਾਂ ਘੋੜਿਆਂ ਦੀਆਂ ਟਾਪਾਂ ਆਉਂਦੀਆਂ ਤਾਂ ਉੱਥੇ ਫਿਰ ਮਹਾਰਾਜ ਬਿਲਕੁਲ ਜੋ ਘੋੜਾ ਰੋਕ ਲੈਂਦੇ ਆ, ਰਾਮ ਸਿੰਘ ਕਹਿੰਦੇ ਆ, ਪਾਤਸ਼ਾਹ ਸਾਡਾ ਘਰ ਅੱਗੇ ਅੱਗੇ ਆ ਜਾਓ। ਤਾਂ ਮਹਾਰਾਜ ਕਹਿੰਦੇ ਰਾਮ ਸਿੰਘ ਅਸੀਂ ਜਿੱਥੇ ਆਉਣਾ ਸੀ ਆ ਗਏ, ਭਾਈ ਸਾਡਾ ਘਰ ਤਾਂ ਆ ਗਿਆ। ਇਹ ਕਹਿ ਕੇ ਬੂਹਾ ਖੋਲ੍ਹਦੇ ਆ, ਮਾਤਾ ਜੀ ਪਿਆਰ ਨਾਲ ਚਰਨਾਂ ਤੇ ਮੱਥਾ ਟੇਕਦੇ ਆ।
ਨੈਣਾਂ ਚੋਂ ਹੰਝੂ ਵਗਦੇ ਆ ਤਾਂ ਪਾਤਸ਼ਾਹ ਬਚਨ ਕਰਦੇ ਆ ਕਿ ਦੇਸਾਂ ਮਾਈ ਤੇਰੀ ਸਾਈਂ ਦਰ ਸਮਾਈ ਅਕਾਲ ਪੁਰਖ ਸਹਾਈ। ਅੱਜ ਜੇ ਅਸੀਂ ਇਸ ਨਗਰ ਚ ਆਏ ਆ ਤੇਰੀ ਪ੍ਰੇਮਾ ਭਗਤੀ ਸਦਕਾ, ਤੇਰੇ ਪਿਆਰ ਸਦਕਾ, ਲਿਆਓ ਸਾਡੀ ਨਿਸ਼ਾਨੀ ਜਿਹੜੀ ਤੂੰ ਹੀ ਤੂੰ ਹੀ ਕਰਦਿਆਂ ਬੁਣੀ ਹੈ। ਤੋਂ ਬਾਂਹ ਤੇ ਰੱਖਿਆ ਖੇਸ ਮਾਤਾ ਭੇਟਾ ਕਰਦੇ ਆ, ਬਚਨ ਕਰਦੇ ਆ ਕਿ ਅਸੀਂ ਤੇਰੇ ਕੋਲ ਪ੍ਰਸ਼ਾਦ ਪਾਵਾਂਗੇ, ਤੁਸੀਂ ਪ੍ਰਸ਼ਾਦ ਤਿਆਰ ਕਰੋ। ਇਹ ਕਹਿ ਕੇ ਚੌਧਰੀ ਦੇ ਘਰ ਚਲੇ ਜਾਂਦੇ ਆ। ਇੱਥੇ ਫਿਰ ਮਹਾਰਾਜ 9 ਦਿਨ ਬਿਰਾਜਦੇ ਆ। 9 ਦਿਨਾਂ ਦੌਰਾਨ ਜੋ ਸਾਂਝਾਂ ਪੈਂਦੀਆਂ ਮਾਤਾ ਸਾਹਿਬ ਕੌਰ ਨਾਲ, ਸੁੰਦਰ ਕੌਰ ਨਾਲ, ਜੋ ਪਾਤਸ਼ਾਹ ਬਾਣੀ ਬਾਰੇ ਬਚਨ ਕਰਦੇ ਆ, ਉਹ ਸਾਰੀਆਂ ਸਾਂਝਾਂ ਮਾਤਾ ਦਿਲ 'ਚ ਸਾਂਭ ਕੇ ਜੋ ਹੱਥ ਲਿਖਤਾਂ ਬਖਸ਼ਿਸ਼ ਕਰਦੇ ਆ, ਨਿਸ਼ਾਨੀਆਂ ਬਖਸ਼ਿਸ਼ ਕਰਦੇ ਆ, ਸਾਰੀਆਂ ਸਾਂਭੀਆਂ ਹੋਈਆਂ ਤੁਸੀਂ ਦਰਸ਼ਨ ਦਿਦਾਰੇ ਕਰ ਰਹੇ ਹੋ। ਇੱਕ ਬਚਨ ਕੀਤਾ ਸੀ ਪਾਤਸ਼ਾਹ ਜੇਠ ਵਾਲੇ ਦਿਨ ਕਿ ਅਸੀਂ ਹੁਣ ਚਾਲੇ ਪਾਵਾਂਗੇ, ਤਾਂ ਮਾਤਾ ਨੇ ਕਿਹਾ ਸੀ ਪਾਤਸ਼ਾਹ ਦੁਬਾਰਾ ਕਦੋਂ ਆਉਂਗੇ? ਸਤਿਗੁਰਾਂ ਕਿਹਾ ਸੀ ਕਿ ਸਰੀਰਕ ਰੂਪ 'ਚ ਦੁਬਾਰਾ ਨਹੀਂ ਆ ਹੋਣਾ, ਆਹ ਸਾਡਾ ਦਸਤਾਰਾ ਲਓ, ਇਹ ਦਸਤਾਰ ਦੇ ਸਾਹਮਣੇ ਬੈਠ ਕੇ ਜਦੋਂ ਹੀ ਨਿਤਨੇਮ ਕਰੋਗੇ, ਪਾਠ ਕਰੋਗੇ, ਤਾਂ ਤੁਹਾਨੂੰ ਸਾਡੇ ਹੀ ਦਰਸ਼ਨ ਦਿਦਾਰੇ ਹੋਣਗੇ। ਨਾਨਕ ਦੀ ਦਿੱਤੀ ਦਾਤ ਵਿਧੀ ਕਿ ਪਵਨ ਗੁਰੂ ਆ ਪਾਣੀ ਪਿਤਾ ਹੈ, ਇਹ ਪਵਨ ਗੁਰੂ ਨੂੰ ਸਵਾਸਾਂ ਤੇ ਧਿਆਨ ਦਿੰਦਿਆਂ ਹੋਇਆਂ ਸਾਹਮਣੇ ਬੈਠਣਾ ਹੈ, ਤੁਹਾਨੂੰ ਹਿਰਦੇ ਦੇ ਵਿੱਚੋਂ ਸਾਡੇ ਦਰਸ਼ਨ ਦਿਦਾਰੇ ਹੋਣਗੇ। ਤੇ ਮਾਤਾ ਨੇ ਇਹਨਾਂ ਵਿਧੀਆਂ ਨੂੰ, ਇਹਨਾਂ ਸੂਤਰਾਂ ਨੂੰ ਸਾਂਭ ਕੇ ਰੱਖਿਆ, ਜੋ ਅੱਜ ਵੀ ਇੱਥੇ ਉਹ ਵਰਤਾਰੇ ਵਰਤ ਰਹੇ ਆ। ਜੋ ਮਾਤਾ ਜੀ ਦੇ ਹੁਕਮਾਂ ਸਦਕਾ ਉਹ ਸਾਰਾ ਕੁਝ ਮਾਤਾ ਜੀ ਨੇ ਸਾਂਭਿਆ। ਉਦੋਂ ਤੋਂ ਲੈ ਕੇ ਫਿਰ ਬਾਬਾ ਸੰਗੂ ਸਿੰਘ, ਬਾਬਾ ਸੁੱਖਾ ਸਿੰਘ, ਹੁਣ 10ਵੀਂ ਪੀੜ੍ਹੀ ਹੈ ਜਿਹੜਾ ਅਸੀਂ ਇਹ ਸਾਰਾ ਮਹਾਰਾਜ ਦੀਆਂ ਨਿਸ਼ਾਨੀਆਂ ਨੂੰ ਸੰਭਾਲ ਰਹੇ ਹਾਂ। ਜੋ ਮਾਤਾ ਨੂੰ ਦਾਤਾਂ ਦੇ ਕੇ ਗਏ, ਉਹਨਾਂ ਦਾ ਜੋ ਹੁਕਮ ਸਾਨੂੰ ਹੋਇਆ, ਪਹਿਲਾਂ ਹੁਕਮਨਾਮਾ ਸਾਹਿਬ ਜੋ ਦਰਬਾਰ ਸਾਹਿਬ ਤੋਂ ਆਉਂਦਾ ਉਹਦੀ ਵਿਆਖਿਆ ਪਾਉਣੇ ਆ 2 ਸਾਲ ਪਹਿਲਾਂ ਤੋਂ। ਹੁਣ ਸਹਿਜ ਪਾਠ ਦਾ ਹੁਕਮ ਹੋਇਆ ਮਾਤਾ ਜੀ ਵੱਲੋਂ, ਉਹ ਸਹਿਜ ਪਾਠ ਚੱਲ ਰਹੇ ਆ, ਜਿਹੜੇ ਤੁਸੀਂ ਮਾਂ ਦੇਸਾਂ ਜਸਵੀਰ ਸਿੰਘ YouTube channel ਤੇ ਬੜੇ ਪਿਆਰ ਨਾਲ ਸੁਣਦੇ ਹੋ ਤੇ ਹੁਣ ਵੀ ਸੁਣੋ, ਅੱਗੇ ਸਾਂਝ ਪਾਉਂਦੇ ਰਹੋ। ਹਾਂਜੀ ਗੁਰਮੁਖੋ, ਕੋਈ ਸਵਾਲ?
ਜਿਵੇਂ ਹੁਣ ਅਸੀਂ ਅੰਦਰ ਦਰਸ਼ਨ ਦਾ ਸੰਗਤਾਂ ਨੂੰ ਵੀ ਦਿਖਾ ਰਹੇ ਹੈਗੇ, ਉਹ ਉਵੇਂ ਦਾ ਉਵੇਂ ਕੱਚਾ ਹੀ ਹੈਗਾ।
ਹਾਂਜੀ, ਉਵੇਂ ਜਿਵੇਂ। ਹਾਂਜੀ,
ਉਹ ਕਿਵੇਂ ਰੱਖਿਆ ਹੋਇਆ, ਉਹਦੀ ਸਾਂਭ ਸੰਭਾਲ?
ਸਾਂਭ ਸੰਭਾਲ ਤਾਂ ਸਹਿਜ ਸੁਭਾਈ ਆ ਕਿ ਮਾਤਾ ਦਾ ਬਚਨ ਸੀ, ਮੇਰੇ ਸਤਿਗੁਰਾਂ ਨੇ ਚਰਨ ਪਾਏ ਆ ਇੱਥੇ ਤੇ ਇਹਨੂੰ ਇਸੇ ਤਰ੍ਹਾਂ ਹੀ ਰੱਖਣਾ, ਕਿਉਂਕਿ ਉਹਦੀਆਂ ਕੱਚੀਆਂ ਕੰਧਾਂ 7-7 8-8 ਫੁੱਟ ਚੌੜੀਆਂ ਕੰਧਾਂ, ਉਹਨਾਂ ਦਾ ਵਿਗੜਦਾ ਕੁਛ ਨਹੀਂ ਹੈ, ਕਿਉਂਕਿ ਉਹਨਾਂ ਨੂੰ ਬਾਹਰੋਂ 3 ਕੁ ਮਹੀਨਿਆਂ ਬਾਅਦ ਤਲੀ ਲਾ ਦਿੱਤੀ ਜਾਂਦੀ ਹੈ, ਅੰਦਰਲੇ ਪਾਸੇ ਪੋਚਾ ਲਾ ਦਿੱਤਾ ਜਾਂਦਾ।
ਜੀ। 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 ਜੀ।
ਜਿਹੜੀ ਕੜੀਆਂ ਬਾਲਿਆਂ ਦੀ ਸੱਤ ਆ, ਉਹਨੂੰ ਅੱਜ ਤੱਕ ਕਦੇ ਕੁਛ ਹੋਇਆ ਹੀ ਨਹੀਂ।
ਜੀ।
ਉਹ ਬਹੁਤ ਸੁੰਦਰ ਹੈ ਤੇ ਉਸੇ ਰੂਪ 'ਚ ਹੀ ਹੈ।
ਜਿਹੜਾ ਉੱਥੇ ਇੱਕ ਪਲੰਘਾ ਰੱਖਿਆ ਹੋਇਆ ਜੀ।
ਹਾਂਜੀ।
ਤੇ ਉਹ ਅੰਦਰ ਹੀ ਹੈ, ਉਹਦਾ ਕੀ ਇਤਿਹਾਸ ਹੈ ਜੀ?
ਹਾਂ, ਇਹ ਉਹੀ ਪਲੰਘ ਹੈ ਜਿਹਤੇ ਬਹਿ ਕੇ ਮਹਾਰਾਜ ਨੇ ਪ੍ਰਸ਼ਾਦਾ ਛਕਿਆ ਸੀਗਾ ਤੇ ਬਹਿ ਕੇ ਇਹ ਵਰਦਾਨ ਦਿੱਤੇ ਬਾਬਾ ਸੰਗੂ ਸਿੰਘ ਨੂੰ, ਝੋਲੀ ਪਾਇਆ ਮਾਈ ਦੇਸਾਂ ਦੀ। ਇਹ ਉਹੀ ਪਲੰਘ ਉਸੇ ਰੂਪ 'ਚ ਹੀ ਸਾਂਭਿਆ ਹੋਇਆ।
ਜੀ। ਜੀ।
ਜਿਹੜਾ ਇਹਦਾ ਅਸਲ ਬਾਣ ਹੈ, ਜਿਹੜਾ ਕਿ ਟੁੱਟ ਗਿਆ ਸੀ ਕੁਝ ਸਾਲ ਪਹਿਲਾਂ, ਉਹ ਬਾਹਰ ਉੱਥੇ ਸੀਸਿਆਂ 'ਚ ਸਾਂਭਿਆ ਹੋਇਆ, ਤੁਸੀਂ ਦਰਸ਼ਨ ਦਿਦਾਰੇ ਕਰਾਏ ਆ। ਇਹ ਬੁਣਿਆ ਦੁਬਾਰਾ, ਪਰ ਪਲੰਘ ਉਹੀ ਆ।
ਜਿਹੜੇ ਇੱਕ ਅਸੀਂ ਇਤਿਹਾਸ ਦੇਖਦੇ ਹਾਂ, ਉੱਥੇ ਲਿਖਿਆ ਹੋਇਆ ਸੀ ਮਾਤਾ ਦੇਸਾ ਤੇ ਅਜੀਤੋ ਜੀ, ਅਤੀਸੋ ਜੀ, ਤੇ ਉੱਥੇ ਇੱਕ ਬਾਬਾ ਜੀ ਦਾ ਨਾਮ ਲਿਖਿਆ ਬਾਬਾ ਸੰਗੂ ਜੀ।
ਹਾਂਜੀ, ਬਾਬਾ ਸੰਗੂ ਸਿੰਘ। ਹਾਂਜੀ, ਇਹ ਭਾਈ ਫਤਿਹ ਸਿੰਘ ਦੇ ਪੁੱਤਰ ਸੀਗੇ, ਜਿਹੜੇ ਬਾਬਾ ਫਤਿਹ ਸਿੰਘ ਇਸ ਨਗਰ ਦੇ, ਪਿੰਡ ਦਾ ਨਾਂ ਭਾਈ ਕਾ ਚੱਕ ਸੀ।
ਉਹ ਕੌਣ ਸੀਗੇ ਜੀ? ਜੀ। ਜੀ।
ਜਦੋਂ ਇਹਨਾਂ ਨੇ ਕੁਰਬਾਨੀ ਕੀਤੀ, ਵਜੀਦ ਖਾਨ ਦਾ ਸਿਰ ਕੱਟਿਆ, ਪੰਥ ਨੇ ਇਹਨਾਂ ਨੂੰ ਮਾਣ ਦਿੱਤਾ ਤੇ ਭਾਈ ਕੇ ਚੱਕ ਤੋਂ ਚੱਕ ਫਤਿਹ ਸਿੰਘ ਵਾਲਾ ਕੀਤਾ ਗਿਆ।
ਜੀ।
ਤੇ ਫਤਿਹ ਸਿੰਘ ਦਾ ਪੁੱਤਰ ਸੀ ਬਾਬਾ ਸੰਗੂ ਸਿੰਘ, ਜਿਨ੍ਹਾਂ ਨੂੰ ਝੋਲੀ ਪਾਤਾ ਸੀ ਮਾਈ ਦੇਸਾਂ ਦੀ ਕਿ ਤੇਰੀ ਸੇਵਾ ਇਹ ਕਰਨਗੇ। ਮਾਤਾ ਦੇ ਆਪਣੇ ਪੁੱਤਰ ਨਹੀਂ ਸੀਗਾ।
ਜੀ।
ਫਿਰ ਇਹਨਾਂ ਸੰਗੂ ਸਿੰਘ ਦੀ ਝੋਲੀ ਅੱਗੋਂ ਇਹਨਾਂ ਨੇ ਆਪਣਾ ਭਤੀਜਾ ਪਾਇਆ ਬਾਬਾ ਸੁੱਖਾ ਸਿੰਘ। ਮਾਤਾ ਜੀ ਜੇਠੂ ਕੇ ਪਿੰਡ ਦੇ ਸੀ, ਬਾਬਾ ਜੇਠੂ ਸਿੰਘ ਦੀ ਸੁਪੁੱਤਰੀ ਸੀ। ਆਪਣੇ ਭਾਈ ਦਾ ਪੁੱਤਰ ਲਿਆ ਕੇ ਝੋਲੀ ਪਾਇਆ ਸੁੱਖਾ ਸਿੰਘ, ਜਿਹਦੀ ਅੰਸ਼ ਵੰਸ਼ ਅਸੀਂ ਅੱਜ ਵੀ ਇੱਥੇ ਸੇਵਾ ਕਰਦੇ ਆ ਤੇ ਇਸੇ ਕਰਕੇ ਸਾਨੂੰ ਮਾਈ ਦੇਸਾਂ ਦੇ ਵੰਸ਼ਜ ਕਿਹਾ ਜਾਂਦਾ।
ਹਾਂਜੀ।
ਹਾਂਜੀ।
ਤੁਹਾਡੀ ਇਹ ਬੰਸ ਮਤਲਬ ਕਿ ਲਗਾਤਾਰ ਮਹਾਰਾਜ ਦੀ ਕਿਰਪਾ ਦੇ ਨਾਲ ਪੀੜ੍ਹੀ ਦਰ ਪੀੜ੍ਹੀ ਚੱਲ ਰਹੀ ਹੈ।
ਪੀੜ੍ਹੀ ਦਰ ਪੀੜ੍ਹੀ ਸੇਵਾ, ਹਾਂਜੀ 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 ਹਾਂਜੀ।
ਕਿਹੜੇ ਕਿਹੜੇ ਇੱਥੇ ਸਮਾਗਮ ਹੁੰਦੇ ਆ?
ਇੱਥੇ ਗੁਰਪੁਰਬ ਹੁੰਦੇ ਨੇ ਗੁਰੂ ਨਾਨਕ ਸਾਹਿਬ ਦਾ, ਦਸ਼ਮੇਸ਼ ਪਿਤਾ ਦਾ।
ਜੀ।
8-9 ਦਿਨ ਜਿਹੜੇ ਮਹਾਰਾਜ ਰਹੇ ਇੱਥੇ, ਜਦੋਂ 18 ਜੇਠ ਤੋਂ 26 ਜੇਠ ਤੱਕ, ਉਹ 9 ਦਿਨ ਅਖੰਡ ਪਾਠ ਸਾਹਿਬ ਚੱਲਦੇ ਨੇ, ਕੀਰਤਨ ਹੁੰਦਾ, ਕਥਾ ਹੁੰਦੀ ਹੈ। ਉਹਨਾਂ ਦਿਨਾਂ 'ਚ ਇਹ ਵਿਚਾਰਾਂ ਹੁੰਦੀਆਂ। ਜੋ ਮਹਾਰਾਜ ਨੇ ਇੱਥੇ ਉਹ ਵਿਧੀਆਂ ਦਿੱਤੀਆਂ, ਉਹਨਾਂ ਵਿਧੀਆਂ ਅਨੁਸਾਰ ਇੱਥੇ ਉਸੇ ਤਰ੍ਹਾਂ ਦੱਸਿਆ ਜਾਂਦਾ, ਵਿਚਰਿਆ ਜਾਂਦਾ। ਇੱਕ ਮਾਤਾ ਜੀ ਦੀ ਸਾਲਾਨਾ ਬਰਸੀ ਹੁੰਦੀ ਹੈ, ਜੋ ਹੁਣ ਆ ਰਹੀ ਹੈ ਮੂਹਰੇ 18 ਸਤੰਬਰ ਨੂੰ, ਜੋ ਪਹਿਲੇ ਸਰਾਧ ਵਾਲੇ ਦਿਨ ਹਰ ਸਾਲ ਹੁੰਦੀ ਹੈ।
ਜੀ।
ਹਾਂਜੀ, ਇਹ ਗੁਰੂ ਮਨਾਈ ਜਾਂਦੀ।
ਮਹਾਰਾਜ, ਜਿਵੇਂ ਗੱਲ ਕਰਦੇ ਹੁੰਦੇ ਆ ਹੋਰ ਵੀ ਸਥਾਨਾਂ ਦੇ ਉੱਤੇ ਸੁੱਖਾਂ ਵਰ ਆਉਂਦੀਆਂ ਨੇ ਜਾਂ ਅਗਲਾ ਕੋਈ ਸੁੱਖ ਸੁੱਖ ਲੈਂਦਾ ਹੈ, ਇੱਥੇ ਦਾ ਇਤਿਹਾਸ ਦੇ ਨਾਲ ਕੀ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਨੇ, ਕੀ ਕੀ ਉਹਨਾਂ ਨੂੰ ਇੱਥੋਂ ਵਰ ਮਿਲਦਾ?
ਹੂੰ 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 ਦੇਖੋ, ਜਿੱਥੇ ਵੀ ਸਤਿਗੁਰਾਂ ਨੇ ਚਰਨ ਪਾਤੇ, ਸਤਿਗੁਰ ਦਾ ਮਤਲਬ ਹੀ ਹੈ ਕਿ ਜਿਹੜਾ ਅਕਾਲ ਸੱਤਾ ਨਾਲ ਇੱਕ ਮਿੱਕ ਆ, ਸਤਿਪੁਰਖ ਨੂੰ ਜਾਣੀ ਬੈਠਾ।
ਜੀ। ਜੀ।
ਜਿੱਥੇ ਵੀ ਚਰਨ ਪੈ ਗਏ, ਉੱਥੇ ਜਿਹੜੀਆਂ ਸਾਡੀਆਂ ਦੁਨਿਆਵੀ ਭਾਵਨਾਵਾਂ ਆ ਜਾਂਦੀਆਂ, ਸਰਗੁਣ ਰੂਪ ਆ ਗਿਆ ਅਕਾਲ ਪੁਰਖ ਦਾ, ਉਹ ਸਾਰੀਆਂ ਹੀ ਪੂਰੀਆਂ ਹੁੰਦੀਆਂ ਹਰ ਥਾਂ ਤੇ। ਪਰ ਇੱਥੇ ਇੱਕ ਜਿਹੜੀ ਖਾਸ ਅਸੀਂ ਵਰਤ ਦਾ ਦੇਖਿਆ ਵਰਤਾਰਾ ਕਿ ਮਾਤਾ ਜੀ ਦੇ ਆਪਣੇ ਪੁੱਤਰ ਨਹੀਂ ਸੀ ਤੇ ਮਨ 'ਚ ਇੱਕ ਚੀਸ ਸੀ ਕਿ ਮੇਰੇ ਪੁੱਤਰ ਹੁੰਦਾ ਮੈਂ ਪਤਾ ਨਹੀਂ ਕਿੰਨੇ ਵਾਰੀ ਅਨੰਦਪੁਰ ਸਾਹਿਬ ਜਾਂਦੀ, ਕਿੰਨੇ ਵਾਰੀ ਦਮਦਮਾ ਸਾਹਿਬ ਦਰਸ਼ਨ ਕਰਦੀ। ਉਹ ਰੱਖਦਿਆਂ ਸਤਿਗੁਰਾਂ ਨੇ ਬਚਨ ਕੀਤਾ ਸੀ ਕਿ ਤੇਰਾ ਪੁੱਤਰ ਤਾਂ ਮਾਤਾ ਇਹੀ ਆ, ਬਾਬਾ ਸੰਗੂ ਸਿੰਘ ਜੋ ਝੋਲੀ ਪਾਤਾ, ਤੇ ਇੱਥੋਂ ਕੋਈ ਪੁੱਤਰ ਬਿਨਾਂ ਖਾਲੀ ਨਹੀਂ ਜਾਊਗਾ। ਉਦੋਂ ਤੋਂ ਲੈ ਕੇ ਹੁਣ ਜੋ ਕੋਈ ਦੂਰ ਦਰਾਡੇ ਬੈਠਾ ਵੀ ਸੁੱਖ ਸੁੱਖ ਲੈਂਦਾ ਵੀ ਦਸ਼ਮੇਸ਼ ਪਿਤਾ ਮੇਰੀ ਵੀ ਝੋਲੀ ਭਰੋ। ਇੱਥੇ ਇਹੋ ਜਿਹੇ ਲੋਕ ਆਉਂਦੇ ਆ ਵੀ ਜਿਨ੍ਹਾਂ ਨੂੰ ਸਾਰੇ ਪਾਸੋਂ ਜਵਾਬ ਮਿਲਿਆ ਸੀ, ਪਰ ਬੱਚੇ ਉਹਨਾਂ ਦੇ ਜੋੜੀਆਂ ਵੀ ਹੋਈਆਂ, ਆਮ ਵੀ ਬੱਚੇ ਹੁੰਦੇ ਆ। ਇੱਕ ਤਾਂ ਇਹ ਵਰਤਾਰਾ ਸੁੱਖਾਂ ਤਕਰੀਬਨ ਉਹ ਸਾਰੇ ਤਰ੍ਹਾਂ ਦੀਆਂ ਆਪਾਂ ਰੋਗ ਸੋਗ ਤੋਂ ਵੀ ਸੁੱਖਦੇ ਆ। ਉਹ ਤਾਂ ਪਾਤਸ਼ਾਹ ਦੀ ਆਪ ਦੀ ਖੇਡ ਆ, ਜਿੱਥੇ ਇਹਨਾਂ ਦੇ ਚਰਨ ਪੈ ਗਏ ਇਹਨਾਂ ਤੋਂ ਉੱਤੇ ਤਾਂ ਕੋਈ ਹੈ ਨਹੀਂ, ਸਾਰਾ ਕੁਝ ਹੀ ਵਾਪਰਦਾ।
ਜੀ। ਮਹਾਰਾਜ, ਜਿਵੇਂ ਹੁਣ ਆਪਾਂ ਇਕੱਠ ਦੀ ਕਰੀਏ, ਕਿੰਨੀ ਕੁ ਸੰਗਤ ਦੇਸਾਂ ਵਿਦੇਸਾਂ ਦੀ ਹੈ ਜਾਂ ਪਿੰਡ ਦੀ ਹੈ ਜਾਂ ਆਲੇ ਦੁਆਲੇ ਦੀ ਪਹੁੰਚਦੀ ਹੈ?
ਇੱਥੇ ਸੰਗਤ ਜ਼ਿਆਦਾ ਦੇਸ਼ ਵਿਦੇਸ਼ ਤੋਂ ਆਉਂਦੀ ਹੈ, ਕਿਉਂਕਿ ਇਹਦਾ ਪਤਾ ਬਹੁਤ ਚਿਰ ਤੋਂ ਲੱਗ ਰਿਹਾ। ਜਿਵੇਂ PTC ਤੇ ਵਿਰਸਾ ਆਉਂਦਾ ਕਈ ਸਾਲਾਂ ਤੋਂ, ਸੰਗਤ ਨੋਟ ਰੱਖਦੀ ਹੈ, ਜਦੋਂ ਕੋਈ ਵੀਡੀਓ ਪਾ ਦਿੰਦਾ, ਜਿਵੇਂ ਤੁਸੀਂ ਅੱਜ ਪਾ ਰਹੇ ਹੋ, ਕਾਫੀ ਗੁਰਮੁਖ ਪਾਉਂਦੇ ਆ।
ਜੀ। ਜੀ।
ਤੇ ਜਦੋਂ ਹੀ ਪੰਜਾਬ ਆਉਂਦੇ ਆ, ਉਹਨਾਂ ਦੀ ਲਿਖਤ 'ਚ ਇਹ ਹੁੰਦਾ ਥਾਂ ਵੀ ਜਦੋਂ ਹੀ ਦਮਦਮਾ ਸਾਹਿਬ ਜਾਵਾਂਗੇ, ਉੱਥੋਂ 27 ਕਿਲੋਮੀਟਰ ਤੇ ਹੈਗਾ, ਤੇ ਇਹ ਇੱਥੇ ਜ਼ਰੂਰ ਆ ਕੇ ਜਾਂਦੀ ਹੈ ਸੰਗਤ। ਨੇੜੇ ਇਲਾਕੇ ਦੀਆਂ ਵੀ ਆਉਂਦੀਆਂ। ਜਦੋਂ ਦਿਨ ਤਿਉਹਾਰ ਮਨਾਉਂਦੇ ਆ, ਉਦੋਂ ਸਾਰੇ ਥਾਵਾਂ ਤੋਂ ਹੀ ਇਕੱਠ ਬੱਠ ਹੁੰਦਾ। ਹਾਂਜੀ।
ਇਹ ਭੁੱਚੋ ਤੋਂ ਕਿੰਨੇ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਜੀ?
ਇਹ ਭੁੱਚੋ ਤੋਂ ਤਾਂ 4 ਕਿਲੋਮੀਟਰ ਹੈ, ਜੇ ਆਪਾਂ ਕੈਂਚੀਆਂ ਲਾਈਏ ਬਠਿੰਡਾ ਬਰਨਾਲਾ ਰੋਡ ਤੋਂ 8 ਕਿਲੋਮੀਟਰ ਹੈ, ਬਠਿੰਡੇ ਤੋਂ 15-16 ਕਿਲੋਮੀਟਰ ਹੈ।
ਬਠਿੰਡੇ ਤੋਂ ਕਿੰਨਾ ਪੈਂਦਾ? ਜੀ। ਜਿਵੇਂ ਹੁਣ ਸੰਗਤਾਂ ਨੇ ਦਰਸ਼ਨ ਕਰਨ ਆਉਣਾ ਹੋਵੇ ਇਸ ਸਥਾਨਾਂ 'ਤੇ, ਤਾਂ ਸਭ ਤੋਂ ਵੱਧ ਜਿਵੇਂ ਹੁਣ ਆਪਾਂ ਕਹਿ ਦਈਏ ਪਟਿਆਲੇ ਤੋਂ ਸੰਗਤ ਆ ਰਹੀ ਹੈ, ਜਿਵੇਂ ਅੜੀਸਰ ਸਾਹਿਬ ਜਦੋਂ ਉਹ ਸਥਾਨ ਪ੍ਰਗਟ ਹੋਇਆ, ਅੱਜ ਸੰਗਤ ਦੇਸਾਂ ਵਿਦੇਸਾਂ ਤੋਂ ਲਾ ਸਾਰੇ ਪੰਜਾਬ ਦੀ ਕੀ ਦਿੱਲੀ ਤੱਕ ਦੀ ਸੰਗਤ ਆ ਰਹੀ ਹੈ।
ਹਾਂਜੀ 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 ਆਉਂਦੀ ਹੈ। ਹਾਂਜੀ।
ਜਦੋਂ ਇੱਥੇ ਕਿਰਪਾ ਤੁਸੀਂ ਕਹਿ ਰਹੇ ਹੋ ਵੀ ਸੰਗਤ ਦੀ ਬਹੁਤ ਜ਼ਿਆਦਾ ਹੋ ਰਹੀ ਹੈ, ਮਹਾਰਾਜ ਦੀ ਕਿਰਪਾ ਸੰਗਤਾਂ 'ਤੇ ਬਹੁਤ ਜ਼ਿਆਦਾ ਹੋ ਰਹੀ ਹੈ।
ਬਿਲਕੁਲ।
ਇੱਥੋਂ ਸੰਗਤ ਨੂੰ ਆਉਣ ਵਾਸਤੇ ਕਿਹੜੇ ਰਾਹ ਮਤਲਬ ਕਿ?
ਬਸ ਇਹੀ ਮੇਰਾ ਜਿਵੇਂ ਅੜੀਸਰ ਸਾਹਿਬ ਸੰਗਤ ਆਉਂਦੀ, ਜਿਨ੍ਹਾਂ ਨੂੰ ਇੱਥੋਂ ਬਾਰੇ ਪਤਾ ਉਹ ਨਾਲ ਇੱਥੇ ਜ਼ਰੂਰ ਆ ਕੇ ਜਾਂਦੇ ਆ।
ਜੀ।
ਇੱਥੋਂ ਫਿਰ ਉਹ ਦਮਦਮਾ ਸਾਹਿਬ ਨੂੰ ਜਾਂਦੇ ਆ, ਯਾਨੀ ਸਰਕਲ ਬਣ ਜਾਂਦਾ ਵੀ ਇੱਥੋਂ ਅਗਲਾ ਹਾਜੀ ਰਤਨ ਵੀ ਹੋ ਲੈਂਦਾ, ਕਿਲ੍ਹਾ ਸਾਹਿਬ ਦਰਸ਼ਨ ਕਰ ਲੈਂਦਾ, ਉੱਥੋਂ ਦਮਦਮਾ ਸਾਹਿਬ ਫਿਰ ਵਾਪਸੀ ਹੋ ਜਾਂਦੀ ਹੈ। ਇਹ ਸਥਾਨ ਜਾਨੀ ਭੁੱਚੋ ਮੰਡੀ ਤੋਂ ਮੁੜੀ ਦਾ, ਭੁੱਚੋ ਚੌਂਕ ਦੇ ਵਿੱਚੋਂ ਇੱਧਰ ਨੂੰ ਮੁੜੀ ਦਾ ਚੱਕ ਫਤਿਹ ਸਿੰਘ ਵਾਲੇ ਨੂੰ।
ਜੀ। ਜੀ।
ਕਾਫੀ ਪ੍ਰਸਿੱਧ ਨਗਰ ਹੈ ਇਹ, ਮਤਲਬ ਸਿਆਸੀ ਤੌਰ ਤੇ ਕਾਫੀ ਸੁਰਖੀਆਂ 'ਚ ਰਿਹਾ, ਤੇ ਇਸ ਕਰਕੇ ਇਹ ਨੈਵੀਗੇਸ਼ਨ ਤੇ ਕੋਈ ਵੀ ਭਰਦਾ ਗੁਰਦੁਆਰਾ ਮਾਈ ਦੇਸਾਂ ਤਕਰੀਬਨ ਇੱਥੇ ਪਹੁੰਚ ਜਾਂਦਾ।
ਜੀ। ਜੀ।
ਹਾਂਜੀ।
ਕੋਈ ਹੋਰ ਕੋਈ ਨਿਸ਼ਾਨੀ, ਇਤਿਹਾਸਕ ਨਿਸ਼ਾਨੀ ਇਸ ਸਥਾਨ ਦੀ?
ਕਿਸ ਤਰ੍ਹਾਂ?
ਜਿਵੇਂ ਕੋਈ ਗੁਰੂ ਮਹਾਰਾਜ ਦੀ ਜਾਂ ਬਾਬਾ ਜੀ ਦੀ, ਜਿਵੇਂ ਬਾਬਾ ਜੀ ਦੀ ਕੋਈ ਹੱਥ ਲਿਖਤ ਵਾਸਤੇ ਸਾਨੂੰ ਪਤਾ ਲੱਗਿਆ ਵੀ ਇੱਥੇ।
ਨਹੀਂ, ਹੱਥ ਲਿਖਤਾਂ ਜਿਹੜੀਆਂ ਪਾਤਸ਼ਾਹ ਦੀਆਂ ਸਿੱਧੀਆਂ ਨਹੀਂ ਹੈ, ਉਦੋਂ ਦੇ ਗੁਰਮੁਖਾਂ ਦੀਆਂ।
ਜੀ।
ਜਿਵੇਂ ਸਰੂਪ ਵੀ ਹੈ ਇੱਥੇ ਹੱਥ ਲਿਖਤ, ਹੱਥ ਲਿਖਤ ਦਸਮ ਗ੍ਰੰਥ ਵੀ ਆ, ਉਹ ਚੀਜ਼ਾਂ ਸਾਰੀਆਂ ਇੱਥੇ ਉਵੇਂ ਹੀ ਸਾਂਭੀਆਂ ਹੋਈਆਂ।
ਜੀ। ਜੀ। ਜੀ।
ਜਾਣੀ ਐਂ ਸਿੱਧੀ ਨਹੀਂ ਆਪਾਂ ਕਹਿ ਸਕਦੇ ਕਿ ਪਾਤਸ਼ਾਹ ਦੀ ਖੁਦ ਦੀ ਲਿਖੀ ਹੋਈ ਆ।
ਜੀ।
ਹਾਂਜੀ।
ਬਾਬਾ ਜੀ ਦੀ ਆਪਦੀ ਲਿਖੀ ਹੋਈ ਆ?
ਨਹੀਂ, ਦਸਵੇਂ ਪਾਤਸ਼ਾਹ ਦੀ ਆਪਦੀ ਨਹੀਂ, ਬਾਬਾ ਸੰਗੂ ਸਿੰਘ ਦੀ ਲਿਖਤ ਆ ਉਦੋਂ ਦੇ ਗੁਰਮੁਖਾਂ ਦੀਆਂ।
ਸੰਗੂ ਸਿੰਘ ਦੀ, ਉਹ ਉਸ ਟਾਈਮ ਦੇ ਗੁਰਮੁਖਾਂ ਦੀਆਂ ਜਿਹੜੀਆਂ ਹੋਰ ਵੀ ਹੈਗੀਆਂ ਨੇ।
ਹਾਂਜੀ ਹਾਂਜੀ, ਜਿਨ੍ਹਾਂ ਨੇ ਉਦੋਂ ਸੁਣੇ ਬਚਨ ਉਹ ਲਿਖੇ। ਹਾਂਜੀ। ਹੋਰ ਜਿਵੇਂ ਮਹਾਰਾਜ ਦੀ ਦਸਤਾਰ ਹੈ ਜਿਹੜੀ ਦੇ ਕੇ ਗਏ, ਮਾਤਾ ਸਾਹਿਬ ਕੌਰ ਮਤਲਬ ਆਪਣੀਆਂ ਜੁੱਤਾ ਦੇ ਕੇ ਗਏ, ਮਾਤਾ ਸੁੰਦਰ ਕੌਰ ਆਪਣੀਆਂ ਖੜਾਵਾਂ, ਮਤਲਬ ਜਿਵੇਂ ਆਪਾਂ ਨਿਸ਼ਾਨੀ ਦੇ ਦਿੰਦੇ ਆ ਉਹ ਚੀਜ਼ਾਂ।
ਜੀ। ਜੀ। ਸਤਿ। ਜੀ। ਜੀ।
ਪਾਤਸ਼ਾਹ ਦਾ ਕਸਹਿਰਾ ਇੱਥੇ ਜਿਹੜਾ ਤੁਸੀਂ ਉੱਥੇ ਦਰਸ਼ਨ ਕਰਾਓਗੇ। ਤਵੀ ਆ ਜਿਹਤੇ ਪ੍ਰਸ਼ਾਦੇ ਤਿਆਰ ਕੀਤੇ ਸੀ, ਇੱਕ ਮਾਤਾ ਦਾ ਜਿਵੇਂ ਨਜ਼ਰੀਆ ਕਹਿ ਲਓ ਇੱਕ ਪ੍ਰੇਮੀ ਦਾ ਹੁੰਦਾ, ਇੰਨੇ ਦਿਨ ਮਹਾਰਾਜ ਵਾਸਤੇ ਪ੍ਰਸ਼ਾਦ ਤਿਆਰ ਕਰਦੇ ਰਹੇ, ਹੁਣ ਆਪਣੇ ਲਈ ਨਹੀਂ ਵਰਤਾਂਗੇ। ਤਵੀ ਵੀ ਉਵੇਂ ਸਾਂਭੀ ਹੋਈ ਆ, ਉਹ ਚੁਰ ਵੀ ਉਸੇ ਤਰ੍ਹਾਂ ਸਾਂਭੀ ਹੋਈ ਆ। ਉਹ ਜੋੜੀ ਜਿਹਨੂੰ ਮਹਾਰਾਜ ਹੱਥ ਲਾਉਂਦੇ ਰਹੇ ਬੁਰਜ 'ਚ ਉਤਰਦਿਆਂ ਅੰਦਰ ਜਾਂਦਿਆਂ, ਉਹ ਜੋੜੀ ਵੀ ਉਸੇ ਰੂਪ 'ਚ ਹੀ ਸਾਂਭੀ ਹੋਈ ਆ। ਤੁਸੀਂ ਦਰਸ਼ਨ ਕਰਾਇਓ ਸੰਗਤ ਨੂੰ। ਤੇ ਮਾਤਾ ਸਾਹਿਬ ਕੌਰ ਬਰਾਜਦੇ ਰਹੇ ਜਦੋਂ ਮਾਤਾ ਕੋਲ ਬਹਿੰਦੇ ਸੀ ਆ ਕੇ, ਮਾਤਾ ਸੁੰਦਰ ਕੌਰ ਬਰਾਜਦੇ ਰਹੇ, ਉਹਨਾਂ ਦੀ ਨਿਸ਼ਾਨੀ ਉਸੇ ਤਰ੍ਹਾਂ ਸਾਂਭੀ ਹੋਈ ਆ। ਮਾਤਾ ਜੀ ਦੀਆਂ ਨਿਸ਼ਾਨੀਆਂ ਘੱਗਰਾ ਤੇ ਪਜਾਮੀ ਪਏ ਆ। ਇਹ ਕਾਫੀ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਜਿਹੜੀਆਂ ਇੱਥੇ ਸਸੋ।
ਕੀ ਸੰਗਤ ਨੂੰ ਹੋਰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਤਾਂ ਸੰਗਤ ਨੂੰ ਇਹੀ ਆ ਵੀ ਦੇਖੋ, ਇਹ ਜਿਹੜਾ ਸਿਸਟਮ ਮਹਾਰਾਜ ਨੇ ਜੋ ਦਿੱਤਾ, ਸੇਵਾ ਦਿੱਤੀ ਆ, ਅਸੀਂ ਵੀ ਸੇਵਾ ਕਰ ਰਹੇ ਹਾਂ, ਹਨਾ। ਪਰ ਜਿਹੜਾ ਮੇਨ ਗੱਲ ਦੇ ਕੇ ਗਏ ਆ ਦਸਵੇਂ ਪਾਤਸ਼ਾਹ ਇੱਥੇ, ਉਹ ਇਹੀ ਆ ਕਿ ਗੁਰੂ ਨਾਨਕ ਦੇ ਘਰ ਦਾ ਜਿਹੜਾ ਸੁਨੇਹਾ ਇਹ ਬੇਹੱਦ ਜ਼ਿਆਦਾ ਵੱਡਾ ਹੈ ਕਿ ਜੋ ਪਰਮ ਸੱਤਾ ਉਹ ਇੱਕੋ ਹੀ ਆ, ਉਹ ਇੱਕ ਓੰਕਾਰ ਸਤਨਾਮ ਹੈ।
ਜੀ।
ਜੇ ਕੋਈ ਪੁੱਛਦਾ ਨਾਮ ਕੀ ਹੁੰਦਾ ਤਾਂ ਉਹ ਇੱਕ ਓੰਕਾਰ ਸਤਨਾਮ ਹੈ। ਓੰਕਾਰ ਦੀ ਧੁਨ ਹੈ ਜਿਹਦੇ ਚੋਂ ਸਾਰਾ ਕੁਝ ਪੈਦਾ ਹੁੰਦਾ, ਨਿਰਗੁਣ ਸਰਗੁਣ ਉਸੇ 'ਚ ਹੀ ਸਮਾ ਜਾਂਦਾ ਹੈ। ਮਹਾਰਾਜ ਕਹਿੰਦੇ ਏਕ ਹੈ ਅਨੇਕ ਹੈ ਫਿਰ ਏਕ ਹੈ। ਇਹਨੂੰ ਜਾਣਨ ਲਈ ਜਿੰਨੇ ਬੀਜ ਮੰਤਰ ਹੈ, ਜਿੰਨੇ ਸੂਤਰ ਹੈ, ਜਿੰਨੀਆਂ ਵਿਧੀਆਂ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਜਿਹੜੇ ਵੀ ਚਾਹੁੰਦੇ ਆ ਗੁਰਮੁਖ ਪਿਆਰੇ ਕਿ ਅਸੀਂ ਪਿਆਰ ਚਾਹੁੰਦੇ ਆ, ਪ੍ਰੇਮ ਚਾਹੁੰਦੇ ਆ, ਸ਼ਾਂਤੀ ਚਾਹੁੰਦੇ ਆ, ਕਿਉਂਕਿ ਉਹ ਸਾਰਾ ਕੁਝ ਹੀ ਦੱਸਿਆ ਹੋਇਆ ਸਾਨੂੰ, ਕਰਾਇਆ ਉਹ ਜਾ ਰਿਹਾ ਡੰਡੰਗ ਮੰਡੰਗ ਜਿਹਨੂੰ ਰੋਕਿਆ ਬਾਣੀ ਨੇ, ਕਿਉਂਕਿ ਅਸੀਂ ਬਾਣੀ ਪੜ੍ਹੇ ਨਹੀਂ ਹੁੰਦੇ ਆਪ ਤਾਂ। ਤੇ ਜਿਹੜਾ ਕਰਨਾ ਉਹ ਬਿਲਕੁਲ ਸੌਖਾ ਰਸਤਾ ਕਿ ਤੁਹਾਡਾ ਸਰੀਰ ਹੀ ਹਰਮੰਦਰ ਹੈ, ਇਹਦੇ ਅੰਦਰ ਜਿਹੜੇ ਸਾਹ ਵਗਦੇ ਆ ਇਹ ਗੁਰੂ ਆ, ਇਹ ਪਵਨ ਗੁਰੂ ਆ, ਇਹ ਇਹ ਦੇਂਦੇ ਨਹੀਂ ਹੈ ਕਿ ਦੁਨੀਆ 'ਚ ਅਸੀਂ ਕਿਹਦੇ ਵਗਣਾ ਕਿਹਦੇ ਨਹੀਂ, ਜਿਹਦੇ ਵਗ ਰਹੇ ਆ ਉਹ ਅਕਾਲ ਪੁਰਖ ਦੀ ਮਿਹਰ ਹੀ ਆ ਉਹਦੇ ਤੇ। ਤੇ ਇਹਦੇ ਨਾਲ ਅਟੈਚ ਹੋਣਾ, ਤੜਕੇ ਆਥਣੇ ਸਮਾਂ ਕੱਢਣਾ, ਉਹ ਸਮਾਂ ਕੱਢ ਕੇ ਹੋਏ ਇਹਨੂੰ ਮਹਿਸੂਸ ਕਰਨਾ ਤਾਂ ਕਿ ਅਸੀਂ ਸ਼ਬਦ ਗੁਰੂ ਤੱਕ ਪਹੁੰਚ ਸਕੀਏ। ਤੇ ਸਾਡੀ ਜਿਹੜੀ ਡਿਊਟੀ ਲਾਈ ਹੈ ਪਾਤਸ਼ਾਹ ਨੇ, ਉਹ ਇਹੀ ਹੈ ਕਿ ਜੋ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਜਿਵੇਂ ਤੁਹਾਨੂੰ ਜਣਾਇਆ ਉਹ ਅੱਗੇ ਜਣਾ ਦਿਓ। ਤੇ ਉਹ ਆਪਣਾ ਸਹਿਜ ਪਾਠ ਚੱਲ ਰਿਹਾ ਮਾਂ ਦੇਸਾਂ ਜਸਵੀਰ ਸਿੰਘ YouTube channel ਤੇ। ਜਿਹੜੇ ਗੁਰਮੁਖ ਪਿਆਰੇ ਚਾਹੁੰਦੇ ਆ ਵੀ ਸਾਨੂੰ ਸਰਲ ਸਪਸ਼ਟ ਤਰੀਕੇ ਨਾਲ ਪਤਾ ਲੱਗੇ, ਉਹ ਸਹਿਜ ਪਾਠ ਸੁਣਦੇ ਰਹਿਣ। ਇਹ ਬਚਨ ਦਿੱਤਾ ਵਾ ਮਾਤਾ ਨੂੰ ਪਾਤਸ਼ਾਹ ਦਾ ਕਿ ਇੱਕ ਓੰਕਾਰ ਤੋਂ ਲੈ ਕੇ 18 10 20 ਤਾਈਂ ਜਿਹੜਾ ਵੀ ਬਾਣੀ ਨੂੰ ਉਸ ਤਰੀਕੇ ਨਾਲ ਸੁਣ ਲੈਂਦਾ ਸੌਖੇ ਤਰੀਕੇ ਨਾਲ, ਉਹ ਆਟੋਮੈਟਿਕਲੀ ਵਿਦੇਹ ਹੋ ਜਾਂਦਾ ਹੈ। ਜਿੰਨੇ ਮਰਜ਼ੀ ਅੱਜ ਤੁਹਾਡੇ ਸਵਾਲਾਂ ਨਾਲ ਮਨ ਭਰੇ ਵੇ ਆ, ਕੁਛ ਵੀ ਆ, ਚਿੰਤਾ ਛੱਡ ਕੇ ਉਹਨੂੰ ਸੁਣਦੇ ਰਹੋ। ਸੁਣਦਿਆਂ ਸੁਣਦਿਆਂ ਹੀ ਸਾਰੇ ਸਵਾਲ ਮੁੱਕ ਜਾਣੇ ਆ। ਤੁਸੀਂ ਅੰਤਰਾਤਮੇ ਜੁੜ ਜਾਣਾ, ਤੁਹਾਡੀ ਸਿੱਧੀ ਜਾਣੀ ਆਤਮਿਕ ਅਡੋਲਤਾ ਕਹਿੰਦੇ ਆ ਜਿਹਨੂੰ ਸਹਿਜ ਕਹਿੰਦੇ ਆ, ਤੁਹਾਡੇ ਅੰਦਰ ਵਾਪਰ ਜਾਣਾ।